ਇਲੀਗਲ ਆਰਮਸ ਤੇ ਅਮਿਊਨੀਸ਼ਨ ਰੱਖਣ ਵਾਲੇ ਵਿਰੋਧ ਦੇ ਖਿਲਾਫ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਕੱਲ ਵੱਡੀ ਸਫਲਤਾ ਹੱਥ ਲੱਗੀ ਹੈ ਜਿਦੇ ਵਿੱਚ ਦੋ ਵੱਖਰੇ ਵੱਖਰੇ ਮਾਮਲੇ ਦਰਜ ਕੀਤੇ ਗਏ ਨੇ ਤੇ ਟੋਟਲ ਇਹਦੇ ਵਿੱਚ 4 ਪਿਸਟਲ ਦੇਸੀ 32 ਬੋਰ ਸਮੇਤ 4 ਮੈਗਜ਼ੀਨ ਤੇ 5 ਲਾਈਵ ਰਾਉਂਡ ਤੇ 4 ਪਿਸਟਲ ਦੇਸੀ 34 ਸਮੇਤ 4 ਮੈਗਜ਼ੀਨ ਬਰਾਮਦ ਕੀਤੀ ਗਈ ਹੈ ਆ ਸਾਰਾ ਆਪਰੇਸ਼ਨ ਐਸਪੀਡੀ ਤੇ ਡੀਐਸਪੀਡੀ ਮੋਗਾ ਦੀ ਸੁਪਰਵਾਈਜ਼ਨ ਹੇਠ ਹੋਇਆ ਹੈ ਜਿਹਨੂੰ ਇੰਚਾਰਜ ਸੀ ਆਏ ਮੋਗਾ ਨੇ ਅੰਜਾਮ ਦਿੱਤਾ ਹੈ ਇਹਦੇ ਵਿੱਚ ਜਿਹੜਾ ਪਹਿਲਾ ਮਾਮਲਾ ਹੈ ਐਫ ਆਈ ਆਰ ਨੰਬਰ 275 ਅੰਡਰ ਆਰਮਜ਼ ਐਕਟ ਪੁਲਿਸ ਸਟੇਸ਼ਨ ਸਿਟੀ ਸਾਊਥ ਰਜਿਸਟਰ ਕੀਤੀ ਗਈ ਹੈ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਨੇ ਉਹ ਅਰੈਸਟ ਕੀਤੇ ਗਏ ਹੈ ਨਵਜੀਤ ਸਿੰਘ ਤੇ ਮਨਦੀਪ ਸਿੰਘ ਇਹਨਾਂ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ ਇਹਨਾਂ ਤੋਂ ਟੋਟਲ 5 ਪਿਸਟਲ ਬਰਾਮਦ ਹੋਏ ਨੇ ਸਮੇਤ 3 ਮੈਗਜ਼ੀਨ ਤੇ 5 ਲਾਈਵ ਰਾਉਂਡ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਜੇਲ੍ਹ ਦੇ ਵਿੱਚ ਬੈਠੇ ਕਿਸੇ ਬੰਦੇ ਨਾਲ ਕੰਟੈਕਟ ਸੀ ਤੇ ਉਹਦੇ ਨਾਲ ਜਾ ਕੇ ਜਿਹੜਾ ਬੰਦਾ ਹੁਣ ਜੇਲ੍ਹ 'ਚ ਐ ਕਾਫੀ ਟਾਈਮ ਪਹਿਲਾਂ ਇਹ ਵੈਪਨ ਜਿਹੜੇ ਨੇ ਐਮਪੀ ਸਾਈਡ ਤੋਂ ਲੈ ਕੇ ਆਏ ਨੇ ਤੇ ਇਹਨਾਂ ਦਾ ਮੇਨ ਮਕਸਦ ਇਹਨਾਂ ਨੂੰ ਅੱਗੇ ਵੇਚ ਕੇ ਪੈਸੇ ਕਮਾਉਣ ਦਾ ਸੀ ਤੇ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ ਉਹਨਾਂ ਨੂੰ ਇਹ ਅੱਗੇ ਵੈਪਨ ਸਪਲਾਈ ਕਰਦੇ ਨੇ ਤੇ ਆ ਇੱਕ ਵੱਡੀ ਸਫਲਤਾ ਸੀਆਈਏ ਸਟਾਫ ਮੋਗਾ ਨੂੰ ਹੱਥ ਲੱਗੀ ਐ ਦੂਜਾ ਮਾਮਲਾ ਜਿਹੜਾ ਦਰਜ ਹੋਇਆ ਐ ਉਹ ਐਫਆਈਆ ਨੰਬਰ 110/25 ਆਮ ਜੈਕਟ ਪੁਲਿਸ ਸਟੇਸ਼ਨ ਮੇਣਾ ਦੇ ਵਿੱਚ ਸੀਆਈਏ ਵੱਲੋਂ ਦਰਜ ਕੀਤਾ ਗਿਆ ਐ ਇਹਦੇ ਵਿੱਚ ਟੋਟਲ ਬਰਾਮਦਗੀ ਦੋ ਪਿਸਟਲ ਦੇਸੀ 30 ਬੋਰ ਇੱਕ ਪਿਸਤਲ ਦੇਸੀ ਬੱਤੀਬੋਰ ਸਮੇਤ ਚਾਰ ਮੈਗਜ਼ੀਨ ਬਰਾਮਦ ਹੋਈ ਹੈ ਇਹਦੇ ਵਿੱਚ ਜਿਹੜਾ ਦੋਸ਼ੀ ਅਰੈਸਟ ਹੋਇਆ ਸੁਖਨਦੀਪ ਸਿੰਘ ਅਦੂੜ ਕੋਟਕਲਾਂ ਦਾ ਰਹਿਣ ਵਾਲਾ ਹੈ ਤੇ ਇਹਦੇ ਪਹਿਲਾਂ ਪੰਜ ਅਪਰਾਧਿਕ ਮਾਮਲੇ ਦਰਜ ਨੇ ਇਹਦੇ ਕਿਡਨਾਪਿੰਗ ਲੜਾਈ ਝਗੜਾ ਐਨਡੀਪੀਐਸ ਐਕਟ ਦੇ ਤਹਿਤ ਵੀ ਤੇ ਚੋਰੀ ਦੇ ਮਾਮਲੇ ਵੀ ਇਹ ਤੇ ਪਹਿਲਾਂ ਦਰਜ ਨੇ ਆ ਸਾਰੀ ਜਿਹੜੀ ਕਾਰਵਾਈ ਹੋਈ ਹੈ ਅਮੋਗਾ ਪੁਲਿਸ ਦੀ ਸੀਆਈਏ ਟੀਮ ਵੱਲੋਂ ਕੀਤੀ ਗਈ ਹੈ ਤੇ ਜਿਹੜੇ ਟੋਟਲ ਵੈਪਨ ਨੇ ਬਰਾਮਦ ਹੋ ਗਏ 8 ਤੇ ਇਹਨਾਂ ਦੀ ਜਿਹੜੀ ਬੈਕਵਾਰਡ ਲਿੰਕੇਜ ਹੈ ਉਹ ਚੱਲ ਰਹੀ ਹੈ ਤੇ ਹੋਰ ਵੀ ਜਿਹੜੇ ਦੋਸ਼ੀ ਕੋਈ ਇਸ ਕੰਮ 'ਚ ਇਨਵੋਲ ਹੋਣਗੇ ਅਰ ਜਿਨ੍ਹਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਜਿਹੜੇ ਵੀ ਹੋਰ ਦੋਸ਼ੀ ਇਸ ਕੰਮ ਚ ਇਨਵੋਲ ਹੋਣਗੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਅਸੀਂ ਸਖਤੋ ਸਖਤ ਕਰਾਂਗੇ ਸਰ ਪਹਿਲੇ ਮਾਮਲੇ ਦੇ ਵਿੱਚ ਜਿਹਦੇ ਚ ਪੰਜ ਪਿਸਟਲ ਫੜਿਆ ਉਹ ਸਿਰਫ ਹਥਿਆਰਾਂ ਦੀ ਤਸਕਰੀ ਕਰਦੇ ਸੀਗੇ ਜਾਂ ਕੋਈ ਵਾਰਦਾਤ ਨੂੰ ਵੀ ਅੰਜਾਮ ਦੇਣਾ ਸੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਮੇਨ ਇਹਨਾਂ ਦਾ ਮਕਸਦ ਹਥਿਆਰਾਂ ਦੀ ਤਸਕਰੀ ਕਰਨ ਦਾ ਹੀ ਸੀ ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ ਉਹ ਤੋਂ ਆਹੀ ਚੀਜ਼ ਸਾਹਮਣੇ ਆਈ ਜਿਹੜੇ ਜਿਹੜੇ ਬੈਠੇ ਹੈਗੇ ਉਹਨਾਂ ਦਾ ਸਰਕੂਮਸ ਇਹਨਾਂ ਨਾਲ ਰਿਸ਼ਤਾ ਹੋਇਆ ਹੈ ਪਹਿਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸੀ ਨਾਲ ਦੇ ਪਿੰਡ ਦੇ ਹੈਗੇ ਪਹਿਲਾਂ ਬੜੇ ਬੜੇ ਇਕੱਠੇ ਇਹ ਸਪਲਾਈ ਜੀ ਨੂੰ ਕਰਨਾ ਸੀ ਹਜਾਰ ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅੱਜ ਪੁੱਛ ਕੇ ਇਸ ਦੇ ਦੌਰਾਨ ਸਾਰਾ ਕਲੀਅਰ ਹੋ ਜਾਊਗਾ ਸਾਰਾ ਜਿਹੜਾ ਦੂਸਰਾ ਮਾਮਲਾ ਜਿੱਥੇ ਚਾਰਾਂ ਦਾ ਪਤਨ ਕਰਤੀ ਹੈ ਐਨਡੀਵੀਐਸ ਤੇ ਹੋਰ ਵੱਖ-ਵੱਖ ਰਹਾਵੇ ਉਹਦੇ ਜਿਹੜੇ ਸਾਰੇ ਇਹ ਲੜਕਾ ਜਿਹੜਾ ਜੀਨੀ ਤਸਕਰੀ ਕਰ ਰਹੀ ਹੈ ਇਹ ਸੌਫਟਵੇਅਰ ਆਪ ਨੂੰ ਸੌਂਟਲ ਕਰਕੇ ਯੂਜ਼ ਕਰ ਰਹੀ ਹੈ ਐਦਾ ਮਕਸਦ ਜਿਹੜਾ ਹੈ ਉਹ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਸੀ ਕਿਉਂਕਿ ਇਹ ਤੇ ਪਹਿਲਾਂ ਵੀ ਪੰਜ ਅਪਰਾਧਿਕ ਮਾਮਲੇ ਦਰਜ ਨੇ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਵੀ ਕੀ ਆ ਕਿਸੇ ਬੰਦੇ ਦੇ ਕਹਿਣ ਤੇ ਇਹ ਵੈਪਨ ਜਿਹੜੇ ਨੇ ਇਹਨੇ ਆਪਣੇ ਕੋਲ ਰੱਖੇ ਸੀ ਜਾਂ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦਾ ਸੀ ਜੇ ਇਹਦੀ ਡੂੰਘਾਈ ਨਾਲ ਹੁਣ ਪੁੱਛੀਏ ਜਿਹੜੀ ਆ ਉਹ ਚੱਲ ਰਹੀ ਹੈ ਤੇ ਉਹ ਵੀ ਕਲੀਅਰ ਹੋ ਜਾਊਗਾ ਵੀ ਇਹਨੇ ਕੀ ਅੱਗੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਡੂਰਿੰਗ ਇਨਵੈਸਟੀਗੇਸ਼ਨ ਜੇ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਤੁਹਾਨੂੰ ਦੱਸ ਦੇਵਾਂਗੇ ਸਰ ਸੁਖਮਨੀਤ ਜੀ ਇਹ ਪੰਜ ਪਰਚੇ ਦਰਜ ਹੈ ਕਿਸੇ ਮਾਮਲੇ ਚ ਕੀ ਉਹ ਵੀ ਆ ਉਹ ਬੇਲ ਤੇ ਹੀ ਹੈ ਹਜੇ ਤੱਕ ਜਿਹੜੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਇਆ ਨਾ ਬੇਲ ਤੇ ਚੱਲ ਰਿਹਾ ਹੈ ਜਿਹੜੇ આરોપી ਫੜੇ ਗਏ ਉਹਦੀ ਉਮਰ ਜਿਹੜਾ ਪਹਿਲੇ ਮਾਮਲਾ ਹੈ ਉਹਦੇ ਵਿੱਚ ਨਵਜੀਤ ਸਿੰਘ ਦੀ ਉਮਰ ਕਰੀਬ 33 ਸਾਲ ਹੈ ਮਨਦੀਪ ਦੀ ਉਮਰ ਕਰੀਬ 24 ਸਾਲ ਹੈ ਤੇ ਇਹ ਲੇਬਰ ਵਗੈਰਾ ਦਾ ਕੰਮ ਹੀ ਕਰਦੇ ਆ ਦਿਹਾੜੀ ਦਾ ਕੰਮ ਹੀ ਹੈ ਇਹਨਾਂ ਦਾ ਤੇ ਦੂਜੇ ਮਾਮਲੇ ਦੇ ਵਿੱਚ ਜਿਹੜਾ ਸੁਖਨਦੀਪ ਫੜਿਆ ਗਿਆ ਉਹਦੀ ਉਮਰ ਕਰੀਬ 27 ਸਾਲ ਹੈ ਹੂੰ ਜਿਹੜਾ ਪਹਿਲਾ ਮਾਮਲਾ ਦਰਜ ਹੋਇਆ ਉਹ ਤਾਂ ਕਲੀਅਰ ਹੋ ਗਿਆ ਕਿ ਇਹ ਐਮਪੀ ਤੋਂ ਹੀ ਲੈ ਕੇ ਆਏ ਆ ਦੂਜੇ ਮਾਮਲੇ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਅਜੇ ਚੱਲ ਰਹੀ ਹੈ ਸਾਰਾ ਕਲੀਅਰ ਹੋ ਜਾਊਗਾ ਜਿਹੜਾ ਪਹਿਲਾ ਮਾਮਲਾ ਹੈ ਤੁਸੀਂ ਕਹਿੰਦੇ ਵੀ ਐਮਪੀ ਤੋਂ ਅਸਲਾ ਖਰੀਦ ਕੇ ਲੈ ਇਹਨਾਂ ਨੂੰ ਪੈਸੇ ਕੌਣ ਦਿੰਦਾ ਸੀ ਕਿਉਂਕਿ ਜੇ ਮਜ਼ਦੂਰੀ ਕਰਦੇ ਸੀਗੇ ਇਹਨਾਂ ਕੋਲ ਇੰਨੇ ਪੈਸੇ ਨਹੀਂ ਹੋਣੇ ਅਸਲਾ ਖਰੀਦਣ ਲਈ ਉਹ ਤੁਹਾਨੂੰ ਦੱਸਿਆ ਇਹ ਕਿਨਾਂ ਦੇ ਨਾਲ ਦਾ ਅਸੋਸੀਏਟ ਹੈ ਜਿਹੜਾ ਆਈਡੈਂਟੀਫਾਈ ਹੋ ਗਿਆ ਜਿਹੜਾ ਹੁਣ ਇਸ ਟਾਈਮ ਜੇਲ ਦੇ ਵਿੱਚ ਹੈ ਉਹਦੇ ਪਹਿਲਾਂ ਮੁਕਤਮੇ ਜਿਹੜੇ ਨੇ ਉਹ 5-6 ਦਰਜ ਹੈਗੇ ਉਹਦਾ ਨਾਮ ਤੁਹਾਨੂੰ ਅਸੀਂ ਦੱਸ ਦੇਵਾਂਗੇ ਡਿਟੇਲ ਚ ਹਜੇ ਇਸ ਸਰਵਰੀ ਇਨਵੈਸਟੀਗੇਸ਼ਨ ਇਫੈਕਟ ਨਾ ਹੋਵੇ ਉਹਦੇ ਕਰਕੇ ਅਸੀਂ ਉਹਦਾ ਨਾਮ ਡਿਸਕਲੋਜ਼ ਨਹੀਂ ਕਰ ਰਹੇ ਬਟ ਉਹ ਬੰਦਾ ਆਈਡੈਂਟੀਫਾਈਡ ਹੈ ਉਹਦੇ ਪਹਿਲਾਂ ਅਪਰਾਧਿਕ ਮਾਮਲੇ ਦਰਜ ਨੇ ਉਹ ਇਸ ਕੰਮ ਦੇ ਵਿੱਚ ਇਨਵੋਲ ਹੈ ਉਹਨੂੰ ਵੀ ਪ੍ਰੋਡਕਸ਼ਨ ਵਾਰਡ ਤੇ ਲੈ ਕੇ ਆਵਾਂਗੇ ਫਿਰ ਸਾਰੀ ਗੱਲ ਜਿਹੜੀ ਹੈ ਕਲੀਅਰ ਹੋ ਜਾਊਗੀ ਹੋਰ ਕਿਹੜੇ-ਕਿਹੜੇ ਬੰਦੇ ਨਾਂ ਦੇ ਨਾਲ ਇਨਵੋਲ ਨੇ ਗੈਂਗਸਟਰ ਕਰਕੇ ਬਤਨ ਨਹੀਂ ਹਜੇ ਤੱਕ ਕੋਈ ਉਹ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਹੈ ਬਟ ਜੇ ਕੋਈ ਅੱਗੇ ਆਊਗੀ ਡੂਰਿੰਗ ਇਨਵੈਸਟੀਗੇਸ਼ਨ ਤੇ ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ